ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਜਿਵੇਂ ਆਪਾਂ ਕੋਈ ਪੈਸੇ ਉਧਾਰ ਦਿੱਤੇ ਆ ਕਿਸੇ ਨੂੰ ਵਿਆਜ ਤੇ ਜਾਂ ਲਿੱਤੇ ਆ ਵਿਆਜ ਤੇ, ਤਾਂ ਵਿਆਜ ਕਿਵੇਂ ਕੱਢਿਆ ਜਾਂਦਾ ਹੈ, ਇਸ ਬਾਰੇ ਗੱਲ ਕਰਾਂਗੇ। ਸਧਾਰਨ ਜਿਹੜਾ ਵਿਆਜ ਹੈ ਉਹ ਕਿਸ ਤਰ੍ਹਾਂ ਆਪਾਂ ਕੱਢ ਸਕਦੇ ਹਾਂ, ਉਸ ਬਾਰੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਮੂਲਧਨ, ਜਿਹੜੀ ਰਕਮ ਆਪਾਂ ਉਧਾਰ ਦਿੱਤੀ ਹੈ ਜਾਂ ਲੈਤੀ ਹੈ, ਉਹਨੂੰ ਮੂਲਧਨ ਕਿਹਾ ਜਾਂਦਾ। ਦੂਸਰਾ ਨੰਬਰ ਤੇ ਵਿਆਜ, interest. ਉਧਾਰ ਲਈ ਜਾਂ ਦਿੱਤੀ ਰਾਸ਼ੀ ਦੇ ਜਿਹੜਾ ਉਪਯੋਗ ਹੈ, ਉਹਦੇ ਬਦਲੇ 'ਚ ਜਿਹੜਾ ਧਨ ਦਿੱਤਾ ਜਾਂਦਾ, ਉਸ ਨੂੰ ਵਿਆਜ ਕਹਿੰਦੇ ਆ। ਤੀਜਾ ਸਮਾਂ, ਜਿੰਨੇ ਸਮੇਂ ਲਈ ਕੋਈ ਜਿਹੜੀ ਰਾਸ਼ੀ ਹੈ ਉਧਾਰ ਦਿੱਤੀ ਹੈ ਜਾਂ ਲੈਤੀ ਹੈ, ਉਸ ਨੂੰ ਸਮਾਂ ਕਿਹਾ ਜਾਂਦਾ। ਚੌਥਾ ਜਿਹੜਾ ਦਰ, ਮਤਲਬ ਰੇਟ, ਜਿਹੜੀ ਉਧਾਰ ਦਿੱਤੀ ਹੈ, ਕਿੰਨੇ ਪਰਸੈਂਟ ਵਿਆਜ ਤੇ ਤੁਸੀਂ ਜਿਹੜੀ ਰਾਸ਼ੀ ਦਿੱਤੀ ਹੈ ਜਾਂ ਲੈਤੀ ਹੈ। ਹੁਣ ਇੱਕ ਉਦਾਹਰਨ ਲੈਂਦੇ ਹਾਂ। ਜਿਹੜਾ ਫਾਰਮੂਲਾ ਹੈ ਸਧਾਰਨ ਵਿਆਜ ਕੱਢਣ ਦਾ, ਮੂਲਧਨ ਗੁਣਾ ਦਰ ਗੁਣਾ ਸਮਾਂ ਵਟਾ 100। ਮਤਲਬ ਜਿਹੜੀ ਆਪਣੀ ਮੂਲ ਰਾਸ਼ੀ ਹੈ ਜਿਹੜੀ ਆਪਾਂ ਦਿੱਤੀ ਹੈ, ਉਹ ਗੁਣਾ ਕਿੰਨੇ ਪਰਸੈਂਟ ਤੇ ਦਿੱਤੀ ਹੈ, ਕਿੰਨੇ ਪਰਸੈਂਟ ਵਿਆਜ ਤੇ ਦਿੱਤੀ ਹੈ, ਦਰ ਹੋ ਗਈ, ਤੇ ਕਿੰਨੇ ਸਮੇਂ ਵਾਸਤੇ ਦਿੱਤੀ ਹੈ, ਉਹ ਸਮਾਂ ਹੋ ਗਿਆ। ਜਿਵੇਂ ਸਾਲ ਵਾਸਤੇ ਜਾਂ 6 ਮਹੀਨੇ ਵਾਸਤੇ ਜਾਂ 2 ਸਾਲਾਂ ਵਾਸਤੇ, ਉਹ ਸਮਾਂ ਹੋ ਗਿਆ, ਵਟਾ 100। ਇਹ ਫਾਰਮੂਲਾ ਵਿਆਜ ਕੱਢਣ ਦਾ। ਹੁਣ ਇੱਕ ਉਦਾਹਰਨ ਲੈਂਦੇ ਹਾਂ। ਮੰਨ ਲਓ ਮੂਲਧਨ ਹੈਗਾ 3000 ਰੁਪਇਆ ਜਿਹੜਾ ਆਪਾਂ ਵਿਆਜ ਤੇ ਦਿੱਤਾ ਹੈ ਜਾਂ ਲੈਤਾ ਹੈ। ਮੰਨ ਲਓ 10% ਵਿਆਜ ਤੇ ਦਿੱਤਾ ਹੈ ਸਾਲ ਵਾਸਤੇ ਤੇ 10% ਵਿਆਜ ਦੇ ਦਿੱਤਾ, ਇੱਕ ਸਾਲ ਵਾਸਤੇ ਦਿੱਤਾ। ਇਹਦਾ ਆਪਾਂ ਹੁਣ ਵਿਆਜ ਕੱਢਾਂਗੇ ਵੀ ਕਿੰਨਾ ਵਿਆਜ ਬਣਦਾ। ਫਾਰਮੂਲਾ ਉਹੀ, ਮੂਲਧਨ ਗੁਣਾ ਦਰ ਗੁਣਾ ਸਮਾਂ ਵਟਾ 100। ਮੂਲਧਨ ਆ ਹੋ ਗਿਆ 3000 ਰੁਪਇਆ ਗੁਣਾ 10% ਜਿਹੜਾ ਜਿੰਨੇ ਪਰਸੈਂਟ ਤੇ ਆਪਾਂ ਦਿੱਤਾ, ਜਿਹੜੇ ਰੇਟ ਤੇ ਦਿੱਤਾ, ਗੁਣਾ ਸਮਾਂ, ਮਤਲਬ ਇੱਕ ਸਾਲ ਵਾਸਤੇ ਦਿੱਤਾ, 1 ਵਟਾ 100। ਹੁਣ ਆਪਾਂ ਆ ਦੋ ਜ਼ੀਰੋ ਨਾਲ ਦੋ ਜ਼ੀਰੋਆਂ ਕੱਟੇਂਗੇ, ਇੱਕ ਸਾਲ ਦਾ ਵਿਆਜ ਬਣ ਗਿਆ 300 ਰੁਪਇਆ। ਇਸ ਤਰ੍ਹਾਂ ਆਪਾਂ ਇਹ ਵਿਆਜ ਕੱਢ ਸਕਦੇ ਹਾਂ। ਹੁਣ ਗੱਲ ਕਰਾਂਗੇ ਵੀ ਇਹ ਮੰਨ ਲਓ 8 ਮਹੀਨੇ ਵਾਸਤੇ ਦਿੱਤਾ, 8% ਵਿਆਜ ਤੇ ਦਿੱਤਾ, ਵਿਆਜ ਵੀ 8% ਹੈ ਤੇ 8 ਮਹੀਨੇ ਵਾਸਤੇ ਦਿੱਤਾ, ਤਾਂ ਕਿੰਨਾ ਵਿਆਜ ਬਣੂਗਾ, ਇਸ ਬਾਰੇ ਗੱਲ ਕਰਾਂਗੇ। ਜਿਵੇਂ ਮੂਲਧਨ ਹੋ ਗਿਆ 3000 ਰੁਪਇਆ, ਦਰ 8%, ਜਿੰਨੇ ਪਰਸੈਂਟ ਤੇ ਤੁਸੀਂ ਜਿਹੜਾ ਰੇਟ ਹੈਗਾ ਉਹ ਵਿਆਜ ਤੇ ਦਿੱਤਾ, ਉਹ ਵਿਆਜ ਗੁਣਾ ਸਮਾਂ ਜਿਹੜਾ 8। ਹੁਣ 8 ਮਹੀਨੇ, ਸਾਲ ਆਪਾਂ ਨੂੰ ਪਤਾ 12 ਮਹੀਨੇ ਦਾ ਹੁੰਦਾ, 8 ਵਟਾ 12 ਕਰਾਂਗੇ ਤੇ ਬਟਾ 100 ਹੋ ਗਿਆ। 4 ਦੂਨੀ 8, 4 ਤੀਏ 12, ਇਧਰੋਂ ਦੋ ਜ਼ੀਰੋ ਕੱਟੀਆਂ ਗਈਆਂ, 10 ਤੀਆ 30, ਇਹ 160 ਰੁਪਏ ਬਣ ਗਿਆ 8 ਮਹੀਨਿਆਂ ਦਾ ਵਿਆਜ 8% ਦੇ ਹਿਸਾਬ ਨਾਲ। ਇਸੇ ਤਰ੍ਹਾਂ ਜੇ ਮੰਨ ਲਓ 6 ਮਹੀਨਿਆਂ ਵਾਸਤੇ ਦਿੱਤਾ ਹੈ 3000 ਰੁਪਇਆ, ਤਾਂ ਉਹ ਕਿਵੇਂ ਕੱਢਾਂਗੇ? ਉਸੇ ਤਰ੍ਹਾਂ ਮੂਲਧਨ 3000 ਰੁਪਇਆ ਗੁਣਾ ਜਿਹੜੇ ਦਰ ਤੇ ਆਪਾਂ ਜਿਹੜੀ ਰੇਟ ਤੇ ਦਿੱਤਾ ਉਹ, ਤੇ ਗੁਣਾ 6 ਵਟਾ 12, ਇਧਰ ਵਟਾ 100 ਹੋ ਗਿਆ, ਇਹ ਬਣ ਜਾਊਗਾ 120 ਰੁਪਏ। 6 ਮਹੀਨਿਆਂ ਵਾਸਤੇ 6% ਵਿਆਜ 120 ਰੁਪਏ ਬਣਦਾ ਹੈ। ਇਸ ਤਰੀਕੇ ਨਾਲ ਆਪਾਂ ਵਿਆਜ ਕੱਢ ਸਕਦੇ ਹਾਂ। ਜੇ ਵੀਡੀਓ ਚੰਗੀ ਲੱਗੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਘੰਟੀ ਦਾ ਬਟਨ ਦਬਾਓ।